ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਪੁਲਿਸ ਚੌਕੀ ਬਰੀਾਰ ਨੂੰ ਵੱਡੀ ਕਾਮਯਾਬੀ ਮਿਲੀ ਹੈ 24 ਘੰਟਿਆਂ ਦੇ ਵਿੱਚ ਹੀ ਪਿੰਡ ਬਲਖੈਰ ਵਿੱਚ ਹੋਈ ਇੱਕ ਚੋਰੀ ਦੀ ਵੱਡੀ ਵਾਰਦਾਤ ਨੂੰ ਪੁਲਿਸ ਨੇ ਸੋਲਵ ਕਰ ਲਿਆ ਹੈ ਇਸ ਦੇ ਬਾਅਦ ਚੋਰੀ ਦਾ ਸ਼ਿਕਾਰ ਹੋਇਆ ਪਰਿਵਾਰ ਭਾਵੁਕ ਹੋ ਕੇ ਪੁਲਿਸ ਅਧਿਕਾਰੀਆਂ ਦਾ ਧੰਨਵਾਦ ਕਰਦਾ ਨਹੀਂ ਥੱਕ ਰਿਹਾ ਹਾਲਾਂਕਿ ਚੋਰੀ ਦਾ ਸ਼ਿਕਾਰ ਹੋਏ ਪਰਿਵਾਰ ਦਾ ਮੁਖੀ ਵੀ ਕੁਝ ਦਿਨ ਪਹਿਲਾਂ ਹੀ ਪੰਜਾਬ ਪੁਲਿਸ ਦੇ ਏਐਸਆਈ ਦੇ ਅਹੁਦੇ ਤੋਂ ਰਿਟਾਇਰ ਹੋਇਆ ਹੈ। ਮਾਮਲਾ ਪੁਲਿਸ ਜ਼ਿਲ੍ਹਾ ਗੁਰਦਾਸਪੁਰ ਦੇ ਅਦੀਨ ਆਉਂਦੇ ਥਾਣਾ ਦੀਨਾ ਨਗਰ ਦੀ ਬਰਿਆਰ ਚੌਂਕੀ ਦੇ ਤਹਿਤ ਹੋਂਦੇ ਪਿੰਡ ਬਲਖੇਰ ਦਾ ਹੈ ਜਿੱਥੇ 28 ਜੂਨ ਨੂੰ ਦਿਨ ਦਿਹਾੜੇ ਚੋਰੀ ਦੀ ਇੱਕ ਵੱਡੀ ਵਾਰਦਾਤ ਹੁੰਦੀ ਹੈ। ਪਰਿਵਾਰਕ ਮੈਂਬਰਾਂ ਅਨੁਸਾਰ ਉਹ ਕਿਤੇ ਸਾਰਾ ਪਰਿਵਾਰ ਬਾਹਰ ਗਏ ਹੋਏ ਸਨ ਤਾਂ ਪਿੱਛੋਂ ਚੋਰਾਂ ਨੇ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ। ਸੀਸੀਟੀਵੀ ਕੈਮਰੇ ਤੱਕ ਤੋੜ ਕੇ ਨਾਲ ਲੈ ਗਏ। ਕਾਰ ਵਿੱਚ ਪਈ ਇੱਕ ਮਹਿੰਗੀ ਕੀ ਸੋਨੇ ਦੇ ਗਹਿਣੇ ਤੇ ਕੀਮਤੀ ਸਮਾਨ ਦੇ ਨਾਲ ਇੱਕ ਮਹਿੰਗੀ ਨਸਲ ਦਾ ਕੁੱਤਾ ਵੀ ਉਹ ਚੋਰੀ ਕਰਕੇ ਲੈ ਗਏ ਹਾਲਾਂਕਿ ਚੋਰਾਂ ਨੂੰ ਤਕਨੀਕੀ ਸੈੱਲ ਦੀ ਮਦਦ ਦੇ ਨਾਲ ਪੁਲਿਸ ਨੇ ਕੁਝ ਘੰਟਿਆਂ ਦੇ ਵਿੱਚ ਹੀ ਗ੍ਰਿਫਤਾਰ ਕਰ ਲਿਆ ਉਹਨਾਂ ਨੇ ਦੱਸਿਆ ਕਿ ਦੋਸ਼ੀਆਂ ਦੀ ਪਛਾਣ ਸੰਨੀ ਪੁੱਤਰ सुरेंद्र ਅਤੇ ਸਾਵੀ ਪੁੱਤਰ ਨਰਿੰਦਰ ਦੇ ਤੌਰ ਤੇ ਹੋਈ ਹੈ ਗੱਲਬਾਤ ਦੌਰਾਨ ਚੌਕੀ ਇੰਚਾਰਜ ਨੇ ਇਸ ਘਟਨਾ ਨੂੰ ਲੈ ਕੇ ਕੀ ਕੁਝ ਦੱਸਿਆ ਆਉ ਤੁਹਾਨੂੰ ਸੁਣਾਉਂਦੇ ਹਾਂ ਔਰ ਇਸ ਦੇ ਨਾਲ ਹੀ ਘਰ ਵਾਲੇ ਜਿਨ੍ਹਾਂ ਦੇ ਘਰ ਵਿੱਚ ਚੋਰੀ ਹੁੰਦੀ ਹੈ ਔਰ ਕੁਝ ਘੰਟੇ ਬਾਅਦ ਹੀ ਪੁਲਿਸ ਸਾਰਾ ਕੁਝ ਬਰਾਮਦ ਕਰ ਲੈਂਦੀ ਹੈ ਉਹ ਵੀ ਭਾਵੁਕ ਹੋ ਕੇ ਕਿਸ ਤਰ੍ਹਾਂ ਪੁਲਿਸ ਦਾ ਧੰਨਵਾਦ ਕਰਦੇ ਹਨ ਆਓ ਤੁਹਾਨੂੰ ਸੁਣਾਉਂਦੇ ਆ ਇਹ ਸਾਰੀ ਕਹਾਣੀ ਅਸੀਂ ਤੇ ਮਤਲਬ ਬਹੁਤ ਹੀ ਜ਼ਿਆਦਾ ਜਿਹੜੀ ਹੈ ਨਾ ਇਹ ਪੁਲਿਸ ਦੀ ਜਿਹੜੀ ਕਾਰਜਤਾ ਦੀ ਜਿਹੜੇ ਇਹਨਾਂ ਨੇ ਕੀਤੀ ਮਿਹਨਤ ਐਦਾਂ ਕੋਈ ਵੀ ਨਹੀਂ ਕਰ ਸਕਦਾ 20 ਘੰਟਿਆਂ ਤੋਂ ਵੀ ਪਹਿਲਾਂ ਹਾਂ ਸਾਨੂੰ ਸਾਰਾ ਪਸਾਰਾ ਸਮਾਨ ਸਾਡਾ ਡੌਗੀ ਤੇ ਸਾਰਾਈ ਮਤਲਬ ਘਰ ਦਾ ਸਮਾਨ ਸਾਰਾ ਸਾਨੂੰ ਮਿਲ ਗਿਆ ਅਸੀਂ ਤੇ ਬਹੁਤ ਧੰਨਵਾਦੀਆਂ ਪੰਜਾਬ ਪੁਲਿਸ ਦੇ ਤੇ ਚੌਕੀ ਇਨਚਾਰਜ ਤੇ ਐਸਐਸਓ ਸਾਹਿਬ ਦਿਨਾਨਗਰ ਅਸੀਂ ਸਾਰਿਆਂ ਤੇ ਬੜੇ ਧੰਨਵਾਦੀਆਂ ਲੰਗਾ ਜੋ ਮੈਂ ਤਾਂ ਹੀ ਮੌਸਨਲ ਹੋਇਆ ਕਿ ਮੈਨੂੰ ਇਹਨਾਂ ਉਮੀਦ ਨਹੀਂ ਹੈਗਾ ਮੈਂ ਇੱਕ ਐਸਆਈ ਰਿਟਾਇਰ ਹੋਇਆ ਹਾਂ ਤੇ ਇੱਕ ਮਹਿਮੇ ਦੇ ਤੌਰ ਤੇ ਉਹਨਾਂ ਨੇ ਕੋਈ ਨਹੀਂ ਵੇਖਿਆ ਵੀ ਇਹ ਪੰਜਾਬ ਪੁਲਿਸ ਵਿੱਚ ਆਇਆ ਇਸ ਦਾ ਮਤਲਬ ਕਰੀ ਉਹਨਾਂ ਨੇ ਦਿਲੋਂ ਹੀ ਆਪਣਾ ਜਿੰਨਾ ਵੀ ਕੰਮ ਉਹਨਾਂ ਦੀ ਕੋਈ ਉਹਨਾਂ ਨੇ ਮੈਨੂੰ ਹੌਸਲਾ ਦੇ ਕੇ ਕਿਹਾ ਪਹਿਲਾਂ ਉਹਨਾਂ ਨੇ ਤਸੱਲੀ ਦਿੱਤੀ ਵੀ ਕੋਈ ਗੱਲ ਨਹੀਂ ਥੋੜਾ ਟਾਈਮ ਦੋ ਪਰ ਇਹਨਾਂ ਨੇ 24 ਘੰਟੇ ਤੋਂ ਵੀ ਪਹਿਲਾਂ ਪਹਿਲਾਂ ਇਹਨਾਂ ਨੇ ਜਿਹੜਾ ਸਾਡਾ ਕੰਮ ਮਾਨ ਇੱਕ 골ਡ ਹੀ ਥੋੜਾ ਹਾਂ ਤੇ ਕੋਈ ਆੜ ਗਹਿਣੇ ਮਤਲਬ ਜਿਹੜੇ ਹੁੰਦੇ ਆ ਤੇ ਇੱਕ ਡੋਗੀਗਾ ਇੱਕ ਘੜੀ ਹੀ ਇੱਕ ਮੋਬਾਈਲ ਹੀਗਾ ਤੇ ਕੋਸੇ ਹੋਰ ਕਪੜਾ-ਕਪੜਾ ਪੈਸਾ-ਪੂਸਾ ਕੋਈ ਨਹੀਂ ਲਿਆ ਉਹਨਾਂ ਨੇ ਜਿ ਕੋਤੇ ਰਹਨ ਉਹਨਾਂ ਨੂੰ ਮਿਲ ਗਿਆ ਸਾਨੂੰ ਸਾਰਾ-ਸਾਰਾ ਪਰਿਵਾਰ ਸਾਰਾ ਪਿੰਡ ਸਾਰੇ ਲਾਗੇ-ਲਾਗੇ ਬੱਚੇ ਉਹਨੂੰ ਵੇਖਣ ਆਏ ਰਾਤ ਤੁਸੀਂ ਇਮੋਸ਼ਨਲ ਹੋ ਦੋ ਵਜੇ ਤੱਕ ਹਾਂ ਹਾਂ ਦੋ ਵਜੇ ਤੱਕ ਵੇਖਣ ਆਏ ਉਹਨੂੰ ਰਾਤ ਜਦੋਂ ਪਤਾ ਲੱਗਿਆ ਕਿ ਉਹ ਫੜੇ ਗਏ ਆ ਅਣੀ ਬੜੇ ਧੰਨਵਾਦੀਆਂ ਪੰਜਾਬ ਪੁਲਿਸ ਦੇ ਤੀਨਾਂ ਨਗਰ ਪੁਲਿਸ ਦੇ ਤੇ ਇਹਨਾਂ ਨਾਲ ਵੱਧ ਅgetElementById ਮਤਲਬ ਕੰਮ ਨਹੀਂ ਕਿਸੇ ਨੇ ਕੀਤਾ ਤੇ ਅਸੀਂ ਕਿੰਨੇ ਵੀ ਅੱਗੇ ਤੋਂ ਵੀ ਜਿਹੜੀ ਆ ਪੰਜਾਬ ਪੁਲਿਸ ਜਨਤਰੀ ਸੇਵਾ ਦੇ ਵਿੱਚ ਤੇ ਵੱਧ ਤੋਂ ਵੱਧ ਆਪਣੇ ਦਿਲ ਲਾ ਕੇ ਕੰਮ ਕਰ ਰਹੀ ਆ ਕੋਈ ਇਦਾਂ ਦੀ ਨਹੀਂ ਹੈਗਾ ਵੀ ਕਿਸੇ ਦੀ ਕੋਈ ਸਪਾਰਸ਼ ਮੰਨ ਲੂ ਕਿਦਾਂ ਵੀ ਆ ਤੇ ਵਧੀਆ ਕੰਮ ਕੀਤਾ ਜਿਹਦੀ ਮਿਤੀ 28 6 24 ਨੂੰ ਆਪਾਂ ਨੂੰ ਪਿੰਡ ਸੈਨਗੁਰ ਤੋਂ ਹਰਪਾਲ ਸਿੰਘਾ ਉਹਨਾਂ ਵੱਲੋਂ ਇਨਫੋਰਮੇਸ਼ਨ ਦਿੱਤੀ ਗਈ ਸੀ ਕਿ ਉਹਨਾਂ ਦੇ ਘਰ ਤਕਰੀਬਨ ਦੁਪਹਿਰੇ 1 ਵਜੇ ਕੋ ਨਾਮ ਨੂੰ ਵਿਅਕਤੀ ਸੀ ਜਿਹੜੇ ਉਹਨਾਂ ਦੇ ਘਰ ਦਾਖਲ ਹੋ ਕੇ ਉਹਨਾਂ ਦੇ ਘਰ ਦੇ ਤਾਲੇ ਤੋੜ ਕੇ ਚੋਰੀ ਕਰਕੇ ਉਹਨਾਂ ਦਾ ਜਿਹੜਾ ਕੋ ਕੀਮਤੀ ਸਮਾਨ ਸੀ ਉਹ ਲੈ ਗਏ ਸੀ ਤੇ ਜੋ ਮਾਨਯੋਗ ਐਸਐਸਪੀ ਸਾਹਿਬ શ્રી ਦਾਮਾ ਹਰੀਸ਼ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਸਪੈਸ਼ਲ ਟੈਕਨੀਕਲ ਸੈੱਲ ਜਿਹੜੀ ਇਹ ਟੀਮ ਉਹਨਾਂ ਦੀ ਮਤ ਲਈ ਗਈ ਤੇ ਇਹਨਾਂ ਨੂੰ 24 ਘੰਟੇ ਦੇ ਅੰਦਰ ਅੰਦਰ ਜਿਹੜਾ ਆਊਟ ਰੇਸ ਕੀਤਾ ਗਿਆ ਤੇ ਇਹਨਾਂ ਕੋਲੋਂ ਜਿਹੜਾ ਘਰ ਦਾ ਸਾਰਾ ਸਮਾਨ ਸੀ ਸੋਨਾ ਹੋਰ ਸਾਰੇ ਸਮਾਨ ਦੇ ਨਾਲ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਹਨਾਂ ਦੇ ਵਿੱਚ ਜਿਹੜਾ ਇੱਕ ਸੰਨੀ ਸੰ ਅਫਸਰਿੰਦਰ ਹੈ ਜਿਹੜਾ ਜਿਸ ਤੇ ਥਾਣਾ ਦੀਨਾ ਨਗਰ ਵਿੱਚ ਪਹਿਲਾਂ ਵੀ ਮੁਕਤਮਾ ਦਰਜ ਹੈ ਇਹ ਇਹਨਾਂ ਦੇ ਹਰਪਾਲ ਸਿੰਘ ਦੇ ਗਵਾਣ ਕੀ ਕਰਾਏਦੇ ਰਹਿ ਰਿਹਾ ਸੀ ਤੇ ਇਹਦੇ ਵਿੱਚ ਇਹ ਗੱਲ ਦੱਸਣਯੋਗ ਹੈ ਕਿ ਇਹ 24 ਤਰੀਕ ਨੂੰ ਅੱਗੇ ਜਮਾਨਤ ਤੇ ਹੁਣ ਆਇਆ ਜੀ ਇਸ ਨੂੰ ਥਾਣਾ ਦੀਨਾ ਨਗਰ ਵੱਲੋਂ ਪਹਿਲਾਂ ਵੀ ਚੋਰੀ ਦੇ ਮੁਕਤਮਿਆਂ ਵਿੱਚ ਗ੍ਰਿਫਤਾਰ ਕਰਕੇ ਭੇਜਿਆ ਗਿਆ ਸੀ ਇਹ 24 ਤਰੀਕ ਨੂੰ ਜਮਾਨਤ ਤੇ ਬਾਹਰ ਆਇਆ 28 ਤਰੀਕ ਨੂੰ ਇਹਨੇ ਆਣ ਕੇ ਦੇ ਵਾਅਦਾ ਨੂੰ ਨਜਾਮ ਦੇ ਦਿੱਤਾ ਜੀ ਦੂਸਰਾ ਇਹਦੇ ਨਾਲ ਬਾਸਰਪੁਰਾ ਬਟਾਲੇ ਦਾ ਇੱਕ ਹੈਗਾ ਜੀ ਸਾਵੀ ਸਾਨੂੰ ਨਰਿੰਦਰ ਮਸੀਹ ਹਾਂ ਉਹ ਵੀ ਕ੍ਰਿਮੀਨਲ ਐਕਟੀਵਿਟੀ ਚ ਸ਼ਾਮਲ ਆ 4 ਸਾਲ ਜੇਲ੍ਹ ਕੱਟ ਗਿਆ ਤੇ ਉਹ ਵੀ ਜਮੰਤ ਦੇ ਬਾਹਰ ਆਇਆ ਸੀ ਤੇ ਉਹ ਇੱਕ ਉਹਦੇ ਨਾਲ ਉਹ ਸ਼ਾਮਲ ਸੀ ਤੇ ਜੋ ਜਿਹੜਾ ਕੁੱਤਾ ਸੀ ਉਹ ਪੱਗ ਨਸਲ ਦਾ ਸੀ ਉਹ ਕਾਫੀ ਕੀਮਤੀ ਕੁੱਤਾ ਸੀ ਉਹਨਾਂ ਦਾ ਤੇ ਉਹਨਾਂ ਨੂੰ ਉਹਨਾਂ ਨੇ ਬੇਟੇ ਆਪਣੇ ਬੱਚੇ ਵਾਂਗ ਰੱਖਿਆ ਸੀ ਤੇ ਮਦਈਆਂ ਦੇ ਕਹਿਣ ਅਨੁਸਾਰ ਵੀ ਉਹਨਾਂ ਨੂੰ ਜਿਹੜਾ ਹੈ ਕੁੱਤਾ ਵਾ ਤੇ ਉਹ ਉਹਨਾਂ ਦਾ ਬਰਾਬਤ ਕਰਕੇ ਤੇ ਵਾਰਸ ਦੇ ਹਵਾਲੇ ਕਰ ਦਿੱਤਾ ਗਿਆ ਇਹ ਜਿਹੜਾ ਸੰਨੀ ਆ ਤੇ ਇਹਦੇ ਨਾਲ ਜਿਹੜਾ ਸਾਬੀ ਆ ਇਹ ਪਹਿਲਾਂ ਵੀ ਬਰਿਆਰ ਇਹਨਾਂ ਨੇ ਏਰੀਆ 'ਚ ਦੋ ਮੋਟਰਸਾਈਕਲ ਚੋਰੀ ਕੀਤੀ ਸੀ ਉਹਨਾਂ ਦੋ ਮੋਟਰਸਾਈਕਲਾਂ ਦੇ ਵਿੱਚ ਹੀ ਇਹਨੂੰ ਗ੍ਰਿਫਤਾਰ ਕਰਕੇ ਕੇਂਦਰੀ ਅਲਗੁਰਦਾਸਪੁਰ ਭੇਜਿਆ ਗਿਆ ਸੀ ਜੋ ਕਿ ਮਿਤੀ 24 ਜਨ 24 ਤਰੀਕ ਨੂੰ ਕਰੀਬ 4 ਦਿਨ ਪਹਿਲਾਂ ਹੀ ਜਮੰਦ ਦੇ ਬਾਹਰ ਆਇਆ ਤੇ 4 ਦਿਨ ਬਾਅਦ ਹੀ ਇਹਨੇ ਫੇਰ ਦੁਬਾਰਾ ਚੋਰੀ ਨੂੰ ਅੰਜਾਮ ਦਿੱਤਾ ਜੀ ਮਾਂਜੁਗ ਅਦਾਲਤ 'ਚ ਪੇਸ਼ ਕਰਕੇ ਦਾ ਰਿਮਾਂਡ ਲਵਾਂਗੇ ਤੇ ਇਹਨੇ ਹੋਰ ਵੀ ਜਿਹੜੀਆਂ ਚੋਰੀਆਂ ਨੇ ਕੀਤੀਆਂ ਨੇ ਤੇ ਉਹਦੇ ਬਾਰੇ ਰੈਟਰੈਸ ਕੀਤੇ ਲਖੋ ਜੀ ਪੁਲਿਸ ਵੱਲੋਂ ਕੋਈ ਹਰੇਕ ਪੁਲਿਸ ਅਫਸਰ ਆਪਣੀ ਮਤਲਬ ਕਿ ਮਿਹਨਤ ਕਰਦਾ ਆ ਉਹਨੂੰ ਫਲ ਮਿਲਦਾ ਕਿ ਨਹੀਂ ਮਿਲਦਾ ਇਹਦੇ ਵਿੱਚ ਸਾਨੂੰ ਫਲ ਮਿਲ ਗਿਆ ਅਸੀਂ 24 ਘੰਟੇ ਦੇ ਵਿੱਚ ਹੀ ਸਮਾਨ ਸਮੇਤ ਇਹਨੂੰ ਟ੍ਰੇਸ ਕਰ ਲਿਆ ਜੀ